ਹਾਂਜੀ, ਸਾਰਿਆਂ ਨੂੰ ਜੈ ਮਾਤਾ ਦੀ ਜੀ। ਤੀਜਾ ਵਿਸ਼ਾਲ ਭਗਵਤੀ ਲੰਗਰ ਲੱਗ ਰਿਹਾ ਜੀ ਮਹਿਕ ਦੇ ਮੂਹਰੇ ਜੀ। 9, 10, 11, 12, 13, 5 ਦਿਨ ਲਈ ਇਹ ਲੰਗਰ ਚੱਲੇਗਾ ਜੀ। ਮਾਤਾ ਦੇ ਸਾਵਣ ਦੇ ਮੇਲੇ ਚੱਲ ਰਹੇ ਆ ਜੀ। ਆਓ ਸਾਰੇ ਰਲ ਕੇ ਸੇਵਾ ਕਰੀਏ, ਮਾਤਾ ਰਾਣੀ ਦੇ ਦਰਬਾਰ ਤੇ ਖੁਸ਼ੀਆਂ ਪ੍ਰਾਪਤ ਕਰੀਏ। ਸਾਰਿਆਂ ਨੂੰ ਜੈ ਮਾਤਾ ਦੀ ਜੀ। ਆਹ ਦੇਖੋ ਜੀ ਸਾਰਾ ਪ੍ਰੋਗਰਾਮ। ਇਹ ਸਾਡੇ ਕੁਲਵੀਰ ਭਾਜੀ ਆ ਜੀ, UAE ਤੋਂ ਆਏ ਆ, 5 ਦਿਨ ਦੀ ਸੇਵਾ ਲੈ ਕੇ ਆਏ ਆ ਜੀ ਮਾਤਾ ਰਾਣੀ ਦੇ ਦਰਬਾਰ ਤੇ, ਖੁਸ਼ੀਆਂ ਲੈਣ ਆਏ ਮਾਤਾ ਰਾਣੀ ਦੀਆਂ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਵੀ ਕੁਲਵੀਰ ਜੀ। ਜੈ ਮਾਤਾ ਦੀ।
ਜੀ ਆ ਗਏ ਆ ਜੀ ਲੰਗਰ ਤੇ।
ਇੱਧਰ ਕਰੋ।
ਲਿਆ ਲਿਫਾਫਾ। ਕਿੱਥੇ ਡਿੱਗੀ ਚ ਲਿਫਾਫਾ ਕੱਢ ਕੇ ਲਿਆ।
ਚਮਚ ਆ ਲਓ। ਇਹਨੇ ਚਮਚੇ ਦਾ ਦੇਈ, ਚਮਚ ਦਾ ਦੇਈ ਜਾਂਦੇ।
ਕਿਉਂ ਲਾ ਲਓ?
ਇਹਦੇ ਤੋਂ ਉਹਨੂੰ ਚੱਕ ਲੈਣਾ, ਤੀਲ ਨਾਲ ਚੱਕ ਲੈਣੀ ਜੀ, ਤੀਲ ਨਾਲ ਚੱਕ ਲੈਣੀ। ਮਾਚਿਸ ਧੂਪ ਵੀ ਕਦੋਂ ਕਹਿੰਦੇ।
ਹੱਥ ਰੱਖੋ ਮਾੜਾ ਜਿਹਾ।
ਚੌਲ ਹੈਗੇ? ਚੌਲ ਹੈਗੇ ਖੂਹ ਤੋਂ। ਚੌਲ ਲਿਆ ਦੌੜ ਕੇ ਉੱਥੋਂ ਲੱਗੇ ਖੂਹ ਤੋਂ।
ਉਹ ਖੰਡ ਪਾ ਲੈ ਮਾੜੀ ਜਿਹੀ। ਸ਼ਾਮ ਸੀ।
ਕੋਈ ਨਹੀਂ, ਦੁਬਾਰਾ। ਹਵਾ ਬਹੁਤ ਚੱਲਦੀ।
ਹਵਾ ਚੱਲਦੀ।
ਫਰੂਟ ਉੱਚਾ ਕਰਨਾ ਪੂਰਾ।
ਕਹਿੰਦੇ ਧੂਪ ਕਰ ਪਹਿਲਾਂ। ਕਹਿੰਦੇ ਮਾਚਿਸ ਨਾਲ ਮਾੜਾ ਜਿਹਾ ਚੱਕ। ਹਾਂਜੀ, ਆਹ ਚੱਕ ਮਾੜਾ ਜਿਹਾ। ਬੱਤੀ ਬੱਤੀ ਤਾਂ ਢਿੱਲੀ ਆ। ਥੱਲੇ ਦੇ ਥੱਲੇ ਚੱਕ। ਦੋ ਤੀਲਾਂ ਨਾਲ, ਦੋ ਨਾ।
ਨਹੀਂ, ਨਹੀਂ,
ਇਹ ਚੱਲਦਾ। ਦੋ ਤੀਲਾਂ ਨਾਲ ਚੱਕ, ਉੱਪਰੋਂ ਚੱਕ।
ਹੋ ਜਾਣਾ।
ਫਰੂਟ ਲਾਗੇ ਰੱਖ ਦੇ, ਆਪਾਂ ਕਰ ਦੇ ਦੇਈਏ।
ਫਰੂਟ ਨਾ ਉੱਚਾ ਕਰਕੇ ਫਿਰ ਡੱਬਾ ਰੱਖ। ਲਾਗੇ ਲਾਗੇ ਟਿਕਾਓ, ਥੋੜਾ ਜ਼ੋਰ ਦੇ ਲਾਗੇ ਲਾਗੇ। ਉਹ ਟਾਣੀ ਨਹੀਂ ਉਹ। ਉੱਤੇ ਉੱਤੇ ਲੈ ਕੇ ਮਾੜੇ ਆਸਰਾ ਜਿਹਾ ਹੋ ਜਾਊਗਾ ਨਾ। ਹਵਾ ਨਾਲ ਤਾਂ ਨਹੀਂ ਜਗਣ ਲੱਗੇਗਾ।
ਕਹਿੰਦੇ ਤਿਲਕ ਲਾ।
ਦੇਖੋ ਆਰਾਮ ਨਾਲ। ਪਹਿਲਾਂ ਤੀਲ ਦਾ
ਆ ਤਿਲਕ ਲਾ ਕੇ।
आ जाओ पंडित जी, आ जाओ, मैं कब के याद कर रहा जी, पर पंडित अपना गुजारा नहीं है। आओ। पंडित साहब कितने गुजारा हो?
ਬੰਦ ਕਰ ਦੋ 2 ਮਿੰਟ।
ध्यान रਖਿਆ ਨਾ सेहत का अपना।
ਹੁਣ ਤਾਂ ਠੀਕ ਹੈ ਜੀ।
हाँ। सेहत ठीक है, सब कुछ ठीक है, कोई चीज़ नहीं। मैं आपा किते मेरा पोते, मेरे घरवाली है, कोई चीज़ नहीं। सेहत ठीक है, सब कुछ ठीक है। अरे मैं पापा हाँ, इतना है ना, घरवाली करके आता है।
ਸਹੀ ਗੱਲ, ਉਹ
पंडित जी किधरों आए हैं? ये शॉपिंग करके आए हैं?
ਉੱਪਰ ਵੀ ਲਾ ਦੇ, ਉੱਪਰ ਵੀ ਲਾ ਦੇ।
ਨਿਮਾਣਿਆਂ ਦੀ ਮਾਂ, ਸਰਸਵਤੀ ਮਾਂ, ਨਿਤਾਣਿਆਂ ਦੀ ਤਾਣ, ਸਰਸਵਤੀ ਮਾਂ। ਨਾ ਓਟਿਆਂ ਦੀ ਓਟ ਸਰਸਵਤੀ ਮਾਂ। ਆਦ ਗਣੇਸ਼ ਮਨਾ ਕੇ ਕਰਾਂ ਮੈਂ ਤੇਰਾ ਧਿਆਨ। ਤਿੰਨ ਗੁਣ ਬਖਸ਼ਿਓ ਮਾਂ ਸ਼ਾਰਦਾ, ਕੰਠ ਤਾਲ ਸੁਰ ਗਿਆਨ, ਕੰਠ ਤਾਲ ਸੁਰ ਗਿਆਨ, ਕੰਠ ਤਾਲ ਸੁਰ ਗਿਆਨ। ਹੋ ਮੇਰੀ ਰੱਖਿਓ ਲਾਜ ਮੇਰੀ ਮਾਤ, ਮਾਤ ਮੇਰੀ ਰੱਖਿਓ ਲਾਜ ਮੇਰੀ ਮਾਤ। ਹੋ ਰੱਖਿਓ ਲਾਜ ਮੇਰੀ ਮਾਤ, ਮਾਤ ਮੇਰੀ ਰੱਖਿਓ ਲਾਜ ਮੇਰੀ ਮਾਤ। ਮੇਰੀ ਰੱਖਿਓ ਲਾਜ, ਮੇਰੀ ਰੱਖਿਓ ਲਾਜ, ਮੇਰੀ ਰੱਖਿਓ ਲਾਜ ਮੇਰੀ ਮਾਂ। ਰੱਖਿਓ ਲਾਜ ਮੇਰੀ, ਰੱਖਿਓ ਲਾਜ, ਰੱਖਿਓ ਲਾਜ ਮੇਰੀ ਮਾਂ। ਓ ਰੱਖਿਓ ਲਾਜ ਮੇਰੀ ਮਾਤ, ਮਾਤ ਮੇਰੀ ਰੱਖਿਓ ਲਾਜ ਮੇਰੀ ਮਾਂ। ਤੂੰ ਉੱਚੀ ਤੇਰੀ ਸ਼ਾਨ ਵੀ ਉੱਚੀ, ਤੂੰ ਉੱਚੀ, ਤੂੰ ਉੱਚੀ ਤੇਰੀ ਸ਼ਾਨ ਵੀ ਉੱਚੀ, ਉੱਤਮ ਤੇਰੀ ਥਾਂ। ਰੱਖਿਓ ਲਾਜ ਮੇਰੀ ਮਾਤ, ਮਾਤ ਮੇਰੀ ਰੱਖਿਓ ਲਾਜ ਮੇਰੀ ਮਾਂ। ਗੁਰ ਗੂੰਗੇ ਗੁਰ ਬਾਂਵਰੇ, ਗੁਰਾਂ ਕੇ ਰਹੀਏ ਦਾ, ਗੁਰਾਂ ਕੇ ਰਹੀਏ ਦਾ, ਗੁਰਾਂ ਕੇ ਰਹੀਏ ਦਾ। ਗੁਰ ਗੂੰਗੇ ਗੁਰ ਬਾਂਵਰੇ, ਗੁਰਾਂ ਕੇ ਰਹੀਏ ਦਾ, ਗੁਰਾਂ ਕੇ ਰਹੀਏ ਦਾ। ਜੇ ਗੁਰ ਭੇਜੇ ਨਰਕ ਕੋ, ਜੇ ਗੁਰ ਭੇਜੇ ਨਰਕ ਕੋ, ਸਵਰਗ ਕੀ ਰਖੀਏ ਆਸ, ਰੱਖਿਓ ਲਾਜ। ਪੀਪਲ ਪੂਜਨ ਮੈਂ ਚੱਲੀ ਗੁਰ ਆਪਣੇ ਕੇ ਸਾਥ। ਪੀਪਲ ਪੂਜਨ ਮੈਂ ਚੱਲੀ ਗੁਰ ਆਪਣੇ ਕੇ ਸਾਥ, ਗੁਰ ਆਪਣੇ ਕੇ ਸਾਥ। ਪੀਪਲ ਪੂਜਿਆਂ ਹਰ ਮਿਲੇ, ਪੀਪਲ ਪੂਜਿਆਂ ਹਰ ਮਿਲੇ, ਏਕ ਪੰਥ ਦੋ ਕਾਜ, ਰੱਖਿਓ ਲਾਜ।
ਮੇਰੀ ਮਾਤ ਜਵਾਲਾ ਤੂੰ ਏ, ਸਾਂਸੋਂ ਕੀ ਮਾਲਾ ਤੂੰ ਏ, ਤੋਹਿ ਕਹਿਤ ਗਰੀਬ ਨਿਵਾਜ, ਕਹਿਤ ਗਰੀਬ ਨਿਵਾਜ। ਮੇਰੀ ਮਾਤ ਜਵਾਲਾ ਤੂੰ ਏ, ਸਾਂਸੋਂ ਕੀ ਮਾਲਾ ਤੂੰ ਏ, ਤੋਹਿ ਕਹਿਤ ਗਰੀਬ ਨਿਵਾਜ, ਕਹਿਤ ਗਰੀਬ ਨਿਵਾਜ। ਮਾਂ ਆਪਣਾ ਕਰਕੇ ਰਾਖਿਓ, ਆਪਣਾ ਕਰਕੇ ਰਾਖਿਓ, ਮਾਂ ਪਕੜੇ ਕੀ ਲਾਜ, ਰੱਖਿਓ ਲਾਜ। ਮੇਰੀ ਮਾਂ, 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 ਮੇਰੀ ਓ ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ, ਤੂੰ ਹੀ ਤੂੰ, ਤੂੰ ਹੀ ਤੂੰ, ਮੇਰੀ ਮਾਂ, ਮੇਰੀ ਮਾਂ, ਤੂੰ ਹੀ ਤੂੰ, ਤੂੰ ਹੀ ਤੂੰ, ਮੇਰੀ ਮਾਂ, ਤੂੰ ਹੀ ਤੂੰ, ਤੂੰ ਹੀ ਤੂੰ, ਮੇਰੀ ਮਾਂ, ਮੇਰੀ ਮਾਂ, ਤੂੰ ਹੀ ਤੂੰ, ਤੂੰ ਹੀ ਤੂੰ ਮੇਰੀ। ਓ ਮਈਆ ਪੰਜ ਰੰਗ ਬਾਣੀਆਂ ਵਾਲੀਏ, ਮਈਆ ਪੰਜ ਰੰਗ ਬਾਣੀਆਂ, ਓ ਮਈਆ ਪੰਜ ਰੰਗ ਬਾਣੀਆਂ ਵਾਲੀਏ, ਮਈਆ ਪੰਜ ਰੰਗ ਬਾਣੀਆਂ, ਓ ਮਈਆ ਪੰਜ ਰੰਗ ਬਾਣੀਆਂ ਵਾਲੀਏ, ਓ ਮਈਆ ਸੂਏ ਸੂਏ ਚੋਲਿਆਂ ਵਾਲੀਏ। ਤੇਰੇ ਗਲ ਨੇ, ਤੇਰੇ ਗਲ ਨੇ, ਤੇਰੇ ਗਲ ਨੇ ਫੁੱਲਾਂ ਵਾਲੇ ਹਾਰ, ਤੇਰੇ ਗਲ ਨੇ ਫੁੱਲਾਂ ਵਾਲੇ, ਉਹ ਤੇਰੇ ਗਲ ਨੇ ਫੁੱਲਾਂ ਵਾਲੇ ਹਾਰ, ਤੇਰੇ ਗਲ ਨੇ ਫੁੱਲਾਂ ਵਾਲੇ ਹਾਰ। ਤੇਰੀਆਂ ਜੋਤਾਂ ਤੋਂ ਮੈਂ ਵਾਰੇ ਵਾਰੇ ਜਾਵਾਂ, ਤੇਰੀਆਂ ਜੋਤਾਂ ਤੋਂ ਮੈਂ ਵਾਰੇ ਵਾਰੇ ਜਾਵਾਂ। ਉਹ ਤੇਰਾ ਗੁੰਦ ਲਿਆਈ ਮਾਲਣ ਸੇਵੜਾ, ਤੇਰਾ ਗੁੰਦ ਲਿਆਈ, ਤੇਰਾ ਗੁੰਦ ਲਿਆਈ ਮਾਲਣ ਸੇਵੜਾ, ਤੇਰਾ ਗੁੰਦ ਲਿਆਈ ਮਾਲਣ ਸੇਵੜਾ। ਮਈਆ ਪਹਿਨੋ, ਮਈਆ ਪਹਿਨੋ, ਮਈਆ ਪਹਿਨੋ ਪਹਿਨੋ ਆਦ ਕਵਾਰ, ਮਈਆ ਪਹਿਨੋ ਪਹਿਨੋ ਆਦ, ਓ ਮਈਆ ਪਹਿਨੋ ਪਹਿਨੋ ਆਦ ਕਵਾਰ, ਮਈਆ ਪਹਿਨੋ ਪਹਿਨੋ। ਉਹ ਤੇਰਾ ਉੱਚਾ ਹੈ ਦਰ ਕਾਂਗੜਾ, ਤੇਰਾ ਉੱਚਾ, ਉਹ ਤੇਰੇ ਚਾਰੋਂ ਦਿਸ਼ਾ ਨੇ ਪਹਾੜ, ਤੇਰੇ ਚਾਰੋਂ, ਉਹ ਤੇਰੇ ਚੜ੍ਹ ਚੜ੍ਹ ਯਾਤਰੂ ਆਮਦੇ, ਤੇਰੇ ਚੜ੍ਹ ਚੜ੍ਹ ਯਾਤਰੂ ਆਮਦੇ, ਮੁਖੋਂ ਬੋਲਣ ਜੈ ਜੈਕਾਰ, ਮੁਖੋਂ ਬੋਲਣ। ਅੱਜ ਸੰਤ ਮਿਲਾਵਾ ਹੋ ਰਿਹਾ, ਅੱਜ ਭਗਤ ਮਿਲਾਵਾ ਹੋ ਰਿਹਾ, ਅੱਜ ਜਾਗਾਂਗੇ, ਅੱਜ ਜਾਗਾਂਗੇ, ਅੱਜ ਜਾਗਾਂਗੇ ਸਾਰੀ ਸਾਰੀ ਰਾਤ। ਅੱਜ ਜਾਗਾਂਗੇ ਸਾਰੀ ਸਾਰੀ, ਓ ਅੱਜ ਜਾਗਾਂਗੇ ਸਾਰੀ ਸਾਰੀ ਰਾਤ। ਅੱਜ ਜਾਗਾਂਗੇ, ਓ ਅੱਜ ਜਾਗਾਂਗੇ ਸਾਰੀ ਸਾਰੀ ਰਾਤ। ਅੱਜ ਜਾਗਾਂਗੇ ਸਾਰੀ ਸਾਰੀ ਰਾਤ। ਓ ਤੇਰਾ ਧਿਆਨ ਮਈਆ ਜੱਸੇ ਗਾਂਵਦਾ, ਤੇਰਾ ਭੋਲਾ ਮਈਆ ਜੱਸੀ ਗਾਂਵਦਾ, ਤੇਰਾ ਧਿਆਨ ਮਈਆ ਜੱਸੀ ਗਾਂਵਦਾ। ਮਈਆ ਰੱਖ, ਮਈਆ ਰੱਖ, ਮਈਆ ਰੱਖ ਬਾਣੇ ਵਾਲੀ ਲਾਜ, ਮਈਆ ਰੱਖ ਬਾਣੇ ਵਾਲੀ ਲਾਜ। ਤੇਰੀਆਂ ਜੋਤਾਂ ਤੋਂ ਮੈਂ ਵਾਰੇ ਵਾਰੇ ਜਾਵਾਂ, ਤੇਰੀਆਂ ਜੋਤਾਂ ਤੋਂ ਮੈਂ ਵਾਰੇ ਵਾਰੇ ਜਾਵਾਂ, ਮੈਂ ਵਾਰੇ ਵਾਰੇ ਜਾਵਾਂ, ਵਾਰੇ ਵਾਰੇ ਜਾਵਾਂ, ਮੈਂ ਵਾਰੇ ਵਾਰੇ ਜਾਵਾਂ, ਵਾਰੇ ਵਾਰੇ ਜਾਵਾਂ, ਮੈਂ ਵਾਰੇ ਵਾਰੇ ਜਾਵਾਂ, ਵਾਰੇ ਵਾਰੇ ਜਾਵਾਂ, ਮੈਂ ਵਾਰੇ ਵਾਰੇ ਜਾਵਾਂ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ। ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਓ ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਹਾਰ ਚੜ੍ਹੇ ਫੂਲ ਚੜ੍ਹੇ ਔਰ ਚੜ੍ਹੇ ਮੇਵਾ। ਹਾਰ ਚੜ੍ਹੇ ਫੂਲ ਚੜ੍ਹੇ ਔਰ ਚੜ੍ਹੇ ਮੇਵਾ। लड्डुअन का भोग लगे संत करे सेवा। लड्डुअन का भोग लगे संत करे सेवा। ओ जय गणेश देवा, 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 जय गणेश देवा। ओ हो हो हो। ਏ ਮੇਰੀ ਮਾਈ ਜਗਦੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ।
ਰਿਸਪੈਕਟਡ ਜਸਮਾਈਨ ਖਾਨ, ਖਾਨ ਸਾਹਿਬ ਪਹੁੰਚੇ ਹੈ, ਜੀ ਆਇਆਂ ਨੂੰ। ਔਰ ਮੁਹੰਮਦ ਸਾਦਿਕ ਸਾਹਿਬ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਪੂਰਾ welcome, ਜੀ ਆਇਆਂ ਨੂੰ। ਸਦਮਾ ਤੋਂ ਬਾਬਾ ਤਾਰਾ ਜੀ ਪਹੁੰਚੇ, ਉਹਨਾਂ ਦਾ ਇੱਥੇ ਪਹੁੰਚਣ ਤੇ ਪੂਰਾ welcome, ਜੀ ਆਇਆਂ ਨੂੰ। ਬਾਬਾ ਮੱਖਣ ਜੀ। ਅੱਛਾ ਜੀ, ਬਾਬਾ ਤਾਰਾ ਜੀ ਤੇ ਇੱਕੋ ਹੀ ਰੂਪ ਹੈ, ਜੇ ਉਹਨਾਂ ਦਾ ਬੇਟਾ ਪਹੁੰਚੇ ਤਾਂ ਵੀ ਸੱਚੀ ਗੱਲ ਹੈ।
ਬੁਰਜ ਫਾਂਬੜਾ ਤੋਂ ਬੀਬੀ ਗੇਜੋ ਜੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਪੂਰਾ welcome, ਜੀ ਆਇਆਂ ਨੂੰ। ਮੈਂ ਪਹਿਲਾਂ ਵੀ ਉਹਨਾਂ ਦੇ ਚਰਨਾਂ 'ਚ ਮੱਥਾ ਟੇਕ ਚੁੱਕਿਆ। ਔਰ ਵਿਧਾਨ ਸਭਾ ਤੋਂ ਸਾਡੇ ਰਾਜ ਸਾਹਿਬ ਪਹੁੰਚੇ ਹੈ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਪੂਰਾ welcome, ਜੀ ਆਇਆਂ ਨੂੰ। ਔਰ ਮੁਕੇਰੀਆਂ ਤੋਂ ਮੇਰਾ ਵੀਰ ਢਿੱਲੋਂ ਪਹੁੰਚਿਆ, ਵਿਜੇ ਭਾਜੀ ਪਹੁੰਚੇ ਹੈ, ਇਹ ਖਾਸ ਨੇ, ਸਾਡੇ ਆਪਣੇ ਨੇ। ਕੁੰਵਰ ਵਿਰਕ ਸਾਹਿਬ, ਵਿਰਕ ਸਾਹਿਬ ਦਾ ਗ੍ਰੇਟ ਮੈਨ, ਸਪੈਸ਼ਲ thanks. Virk ਸਾਹਿਬ, ਕਿੱਥੇ ਬੈਠੇ ਹੋ? ਦੂਰ ਦੂਰ ਬੈਠੇ ਹੋ, ਜ਼ਰੂਰ ਕੋਈ ਗੱਲ ਹੈ, ਹਰ ਮੁਸ਼ਕਲ ਦਾ ਹੱਲ ਹੈ। ਅੱਜ ਨਹੀਂ ਤੇ ਕੱਲ੍ਹ ਹੈ, ਫਿਰ ਕਿਹੜੀ ਗੱਲ ਹੈ? ਓਕੇ। ਕਪੂਰ ਸਾਹਿਬ, ਰਿਤੇਸ਼ ਕਪੂਰ, ਚੜ੍ਹਾਈ ਹੈ ਭਾਈ ਤੇਰੀ। SR media, Punjab 99, Punjab live TV, ਜਿੰਨੇ ਵੀ ਰਿਸਪੈਕਟਡ ਸਾਰੇ। ਰਾਹੁਲ ਜੀ, ਸਨੀ ਜੀ ਚੰਡੀਗੜ੍ਹ ਤੋਂ ਪਹੁੰਚੇ ਹੈ। ਵਿਰਕ ਸਾਹਿਬ, ਬੜਾ ਜ਼ਿਕਰ ਹੋ ਰਿਹਾ, ਜ਼ਿਕਰ ਹੋ ਰਿਹਾ, ਸੱਚੀ ਬੜਾ ਜ਼ਿਕਰ ਹੋ ਰਿਹਾ ਵਿਰਕ ਸਾਹਿਬ ਦਾ। ਮੈਂ ਦਿੱਲੀ ਤੋਂ ਸਾਡਾ ਵੀਰ ਸਪੈਸ਼ਲ ਪਹੁੰਚਿਆ। ਇਹ ਪਿਆਰ ਹੈ, ਇਸ਼ਕ ਹੈ, ਮੁਹੱਬਤ ਹੈ, ਕਿਉਂਕਿ ਸ਼ੇਰਾਂ ਵਾਲੀ ਬੋਲਦੀ ਬੁਲਾਉਣ ਵਾਲਾ ਚਾਹੀਦਾ ਹੈ। ਸ਼ੇਰਾਂ ਵਾਲੀ ਬੋਲਦੀ ਬੁਲਾਉਣ ਵਾਲਾ ਚਾਹੀਦਾ ਹੈ, ਭੁੱਲਿਆਂ ਨੂੰ ਰਸਤੇ ਪਾਉਣ ਵਾਲਾ ਚਾਹੀਦਾ ਹੈ। ਮੇਰੀ ਮਾਂ ਤੇ ਵੰਡਦੀ ਏ ਹਰ ਵੇਲੇ, ਬਸ ਉਹਦੇ ਅੱਗੇ ਝੋਲੀ ਫੈਲਾਉਣ ਵਾਲਾ ਚਾਹੀਦਾ ਹੈ। ਕਿਉਂਕਿ ਹਜ਼ੂਰ, ਇੱਧਰ ਸਾਡੇ ਸਾਈਂ ਲੋਕ ਬੈਠੇ ਐ, ਜਿਨ੍ਹਾਂ ਦੇ ਅੱਗੇ ਝੋਲੀਆਂ ਅੱਡੀਆਂ ਹੋਈਆਂ ਤੇ ਭਰਨੀਆਂ ਵੀ ਇਹਨਾਂ ਨੇ ਹੀ ਨੇ। ਔਰ ਆਓ, ਹਜੇ ਤੁਹਾਡਾ ਰਹਿੰਦਾ? ਹਾਂ, ਰਜਿੰਦਰ ਬਿੱਟਾ ਜੀ, ਹਜੇ ਇੱਕ ਹਾਜ਼ਰੀ ਇਹਨਾਂ ਦੀ। ਲੰਗਰ ਵੀਰ ਗਣੇਸ਼ ਆਰਾਧਨਾ, ਹਾਂਜੀ ਵੀਰੇ। ਦਿੱਲੀ ਤੋਂ ਸਾਡੇ ਪ੍ਰਭਾਤ ਸਾਹਿਬ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਪੂਰਾ welcome, ਜੀ ਆਇਆਂ ਨੂੰ। ਇਹ ਸਾਰੇ ਜਿਹੜੇ ਦਿੱਲੀ ਤੋਂ ਆਏ ਨਾ, ਇਹ ਡਾਲਰ ਪੌਂਡਾਂ ਵਾਲੇ ਹੀ ਨੇ, ਇਹ ਬਾਕੀ ਇੰਡੀਅਨ ਕਰੰਸੀ ਵਾਲੇ ਆ ਸੱਚੀ। ਇਹ ਮੈਨੂੰ ਕਹਿੰਦੇ ਵੀ ਤੈਨੂੰ ਕਿੱਦਾਂ ਪਤਾ? ਪੰਡਿਤ ਜੀ ਕਹਿੰਦੇ, ਤੈਨੂੰ ਕਿੱਦਾਂ ਪਤਾ? ਮੈਂ ਕਿਹਾ ਜਦੋਂ ਇਹਨਾਂ ਨੇ ਦੇਣੇ ਮੈਨੂੰ ਪਤਾ ਲੱਗ ਜਾਣਾ। ਚਲੋ ਆਓ ਜੀ, ਹਾਜ਼ਰੀ। ਇਹਨਾਂ ਤੋਂ ਬਾਅਦ ਇਸਮਾਈਲ ਖਾਨ ਸਾਹਿਬ ਜਿਹੜੇ ਪਹੁੰਚੇ ਹੈ, ਉਹਨਾਂ ਦੀ ਹਾਜ਼ਰੀ ਹੋਏਗੀ। ਉਹ ਬਾਅਦ ਦੇ ਵਿੱਚ ਜਦੋਂ ਉਹਨਾਂ ਦਾ ਹੁਕਮ ਹੋਏਗਾ, ਤੁਸੀਂ ਗਾਓ ਪਹਿਲਾਂ।
ਓ ਲੰਗਰ ਵੀਰਾ ਵੇ ਵੀਰਾ ਹੋ,